ਅਸੀਂ ਕੀਤਾ ਸੀਗਾ ਤੇ ਜੱਜ ਸਾਹਿਬ ਨੇ ਦੋਨੋਂ ਪਾਸੇ ਦਲੀਲਾਂ ਸੁਣ ਕੇ 2 ਦਿਨ ਦਾ ਰਿਮਾਂਡ ਦਿੱਤਾ ਹੈ ਦੋਸ਼ੀ ਦਾ। ਅਦਰਵਾਈਜ਼ ਅਸੀਂ ਦੋਸ਼ੀ ਨਾਲ ਜਸਵੀਰ ਸਿੰਘ ਨਾਲ ਗੱਲ ਕੀਤੀ ਹੈ, ਐਸਾ ਕੋਈ ਗੱਲ ਨਹੀਂ ਹੈ ਜੋ ਮੀਡੀਆ 'ਚ ਦੱਸਿਆ ਜਾ ਰਿਹਾ ਕਿ ਇਹ ਆਈਐਸਆਈ ਦਾ ਏਜੰਟ ਹੈ ਜਾਂ ਕੁਛ ਹੈ, ਇੱਦਾਂ ਦਾ ਕੁਛ ਨਹੀਂ ਹੈ। ਇਹ ਇੱਕ ਸਿੰਪਲ ਬਲੌਗਰ ਹੈ, ਵਿਚਾਰਾ ਫਸ ਗਿਆ ਸਰਕਾਰਾਂ ਦੇ ਚੱਕਰ 'ਚ। ਚੱਕਰ ਇਹ ਸੀਗਾ, 17 ਤਰੀਕ ਤੋਂ ਲੈ ਕੇ 30 ਤਰੀਕ ਤੱਕ ਇਹਨੂੰ ਬੁਲਾਉਂਦੇ ਰਹੇ। ਰੋਪੜ ਪੁਲਿਸ ਵੀ ਬੁਲਾਇਆ, ਸਾਈਬਰ ਸੈੱਲ ਨੇ ਵੀ ਬੁਲਾਇਆ। ਅਸੀਂ ਆਪਣਾ ਫੋਨ, ਅਸੀਂ ਆਪਣੇ ਲੈਪਟਾਪ ਪਹਿਲਾਂ ਹੀ ਦੇ ਚੁੱਕੇ ਸੀ ਇਹਨਾਂ ਨੂੰ। ਇਹਨਾਂ ਨੇ ਸਾਡੇ ਕੋਲ 14 ਦਿਨ ਇਨਕੁਆਇਰੀ ਪਹਿਲਾਂ ਕਰ ਚੁੱਕੇ ਸੀਗੇ। ਉਸ ਤੋਂ ਬਾਅਦ ਕੀ ਹੋਇਆ, ਸਾਨੂੰ 2 ਤਰੀਕ ਨੂੰ ਹਰਿਆਣਾ ਤੋਂ ਹਿਸਾਰ ਪੁਲਿਸ ਜਿਹੜੀ ਜੋਤੀ ਮਲਹੋਤਰਾ ਅਰੈਸਟ ਕੀਤੀ ਹੋਈ ਸੀਗੀ, ਉਹਦੇ ਕੋਲੋਂ ਇੱਕ ਸੰਮਨ ਆਏ ਸਾਨੂੰ। 6 ਤਰੀਕ ਸਾਡੇ ਕੋਲ ਸੰਮਨ ਹੈਗੇ ਆ, 6 ਤਰੀਕ ਵਾਸਤੇ ਸੰਮਨ ਆਏ ਕਿ ਮੈਂ ਇਨਵੈਸਟੀਗੇਸ਼ਨ ਜੁਆਇਨ ਕਰਾਂ ਆ ਕੇ।
ਜੀ।
ਤੇ ਪੁਲਿਸ ਨੇ ਹਫਰਾ ਦਫਰੀ ਵਿੱਚ ਜਿਹੜੀ ਗੱਲ ਹੋਈ ਕਿ ਜੇ ਹਰਿਆਣਾ ਸਰਕਾਰ ਲੈ ਗਈ ਇਹਨੂੰ ਚੱਕ ਕੇ, ਸਾਡੀ ਤਾਂ ਬੇਇੱਜ਼ਤੀ ਹੋ ਜਾਣੀ। 3 ਤਰੀਕ ਨੂੰ ਮੈਨੂੰ ਬੁਲਾਇਆ ਉੱਥੇ, ਜਸਵੀਰ ਸਿੰਘ ਨੂੰ ਬੁਲਾਇਆ ਤੇ 4 ਤਰੀਕ ਨੂੰ ਇੱਕ ਫੇਕ ਜੀ FIR ਕਰਤੀ। FIR ਦੇ ਕੰਟੈਂਟ ਇਹ ਹੈ ਕਿ ਜੀ ਇੱਕ ਖੂਫੀਆ ਬੰਦੇ ਨੇ ਆ ਕੇ ਦੱਸਿਆ ਸਾਨੂੰ ਕਿ ਇੱਕ ਬੰਦਾ ਹੈਗਾ ਜਿਹੜਾ ਯੂਟਿਊਬਰ ਹੈਗਾ ਤੇ ਆਈਐਸਆਈ ਨਾਲ ਸੰਬੰਧ ਹੈ। ਉਹ ਜਿਹੜੀ ਸਾਡੀ 17 ਤਰੀਕ ਤੋਂ ਲੈ ਕੇ 3 ਤਰੀਕ ਤੱਕ ਇਨਵੈਸਟੀਗੇਸ਼ਨ ਸੀਗੀ ਸਾਡੇ ਕੋਲ ਕਰੀ, ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਸਿਰਫ ਤੇ ਸਿਰਫ 6 ਤਰੀਕ ਨੂੰ ਜਿਹੜੀ ਹਿਸਾਰ ਪੁਲਿਸ ਨੇ ਸਾਨੂੰ ਬੁਲਾਇਆ ਹੋਇਆ ਸੀ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ, ਉਹ ਤੋਂ ਮਾਰ ਕੇ ਜੇ ਉਹਨਾਂ ਨੇ ਅਰੈਸਟ ਕਰ ਲਿਆ ਤਾਂ ਹਰਿਆਣਾ ਸਰਕਾਰ ਨੇ ਕਹਿਣਾ ਕਿ ਸਾਨੂੰ ਚੱਕ ਕੇ ਲੈ ਗਈ ਜੀ ਇੱਥੋਂ, ਕਿ ਇਹਨਾਂ ਕੋਲ ਪੰਜਾਬ ਕੋਲ ਕੁਝ ਨਹੀਂ ਹੋਇਆ। ਇਹ ਰੀਜ਼ਨ ਹੈ ਸਿਰਫ, ਸਾਡਾ ਕੋਈ ਕਸੂਰ ਨਹੀਂ ਹੈ, ਕੁਝ ਨਹੀਂ ਹੈ।
ਫੀਮੇਲ ਫਰੈਂਡ ਦਾ ਜ਼ਿਕਰ ਹੋ ਰਿਹਾ ਹੈ।
ਫੀਮੇਲ ਫਰੈਂਡ ਦਾ ਜ਼ਿਕਰ, ਐਸੀ ਕੋਈ ਫੀਮੇਲ ਫਰੈਂਡ ਦਾ ਅਸੀਂ ਕੋਈ ਨਾਮ ਨਹੀਂ ਲਿਆ ਜੀ। ਉਹ ਜ਼ਿਕਰ ਕਰ ਰਹੇ ਹੈ ਜੀ, ਜ਼ਿਕਰ ਕਰਨ ਦਾ ਪੁਲਿਸ ਰਿਮਾਂਡ ਤਾਂ ਜੀ ਜੋ ਮਰਜ਼ੀ ਜ਼ਿਕਰ ਕਰਾਈ ਜਾਣ।
150 पाकिस्तानी कॉन्टैक्ट्स भी मिले हैं उनके फोन से,
150।
ਕੋਈ ਪਾਕਿਸਤਾਨੀ ਕੰਟੈਕਟ ਕੋਈ ਨਹੀਂ ਜੀ ਮਿਲਿਆ।
ऐसी जानकारी।
ਮੇਰੇ ਫੋਨ 'ਚ ਵੀ 10 ਪਾਕਿਸਤਾਨੀ ਕੰਟੈਕਟ ਹਰੇਕ ਬੰਦੇ ਦੇ ਹੋ ਸਕਦੇ, ਕੋਈ ਨਾ ਕੋਈ ਹੋ ਸਕਦਾ, ਪਰ ਕੋਈ ਨਹੀਂ ਜੀ ਮਿਲਿਆ, ਐਸਾ ਕੋਈ ਕੰਟੈਕਟ ਨਹੀਂ ਜੀ ਮਿਲਿਆ।
6 ਵਾਰ ਪਾਕਿਸਤਾਨ ਗਏ।
ਵਕੀਲ ਸਾਹਿਬ, ਸਿਮ ਦੇਣ ਦੀ
6 बार पाकिस्तान और सिम लेके जाना, सिम अरेंज करके जाना इसके लिए।
ਸਰ, ਕਈ ਕਈ ਬੰਦੇ ਤਾਂ 20-20 ਵਾਰ ਵੀ ਪਾਕਿਸਤਾਨ ਜਾਏ।
ਵਕੀਲ ਸਾਹਿਬ,
ਕੀ ਸਰ ਉਹ ਪਾਕਿਸਤਾਨ ਜਾਣ ਨਾਲ ਬੰਦੇ ਅਸੀਂ ਗੁਨਾਹਗਾਰ ਹੋ ਗਏ ਸਰ?
ਪਰ ਵਕੀਲ ਸਾਹਿਬ, ਪਾਕਿਸਤਾਨ ਨੂੰ ਸਿਮ ਸਪਲਾਈ ਕਰਨ ਦਾ ਮਾਮਲਾ ਕਿਆ ਹੈ?
ਜੋਤੀ ਮਲਹੋਤਰਾ ਨੇ ਕੋਈ ਸੰਬੰਧ ਕੋਈ ਸਪਲਾਈ ਕਰਨ ਦਾ ਮਾਮਲਾ ਨਹੀਂ ਹੈ ਜੀ, ਕੋਈ ਸਪਲਾਈ ਨਹੀਂ ਕੀਤਾ ਸਿਮ ਅਸੀਂ, ਕੁਝ ਨਹੀਂ ਹੈ ਜੀ। ਇਹ ਸਭ ਇੱਕ ਮੀਡੀਆ ਤੋਂ ਲੈਣਾ ਸੀਗਾ ਕਿ ਅਸੀਂ ਵਾਹ ਵਾਹ ਖੱਟਣੀ ਸੀਗੀ ਜੀ।
ਪਰ ਸਰਕਾਰੀ ਵਕੀਲ ਦਾ ਦਾਅਵਾ ਜੀ, ਮੀਡੀਆ ਦਾ ਦਾਅਵਾ ਨਹੀਂ ਹੈ।
ਸਰ, ਸਰਕਾਰੀ ਵਕੀਲ ਵੀ ਪੁਲਿਸ ਦਾ ਹੀ ਹੈ ਜੀ, ਉਹ ਕਿਹੜਾ ਬੰਦੇ ਦਾ ਹੀ, ਉਹ ਵੀ ਇੱਕ
ਹਾਂ, ਮੀਡੀਆ ਪੁਲਿਸ ਦਾ ਨਹੀਂ ਨਾ ਹੈ ਜੀ।
ਮੋਹਿਤ
ਨਹੀਂ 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 ਸਰ, ਮੈਂ ਕਿਹਾ ਸਰਕਾਰੀ ਵਕੀਲ ਮੀਡੀਆ ਨੂੰ ਇਨਫੋਰਮੇਸ਼ਨ ਦੇ ਰਿਹਾ ਸਰ,
ਜੀ।
ਜੀ।
ਮੀਡੀਆ ਨੂੰ ਇਨਫੋਰਮੇਸ਼ਨ ਦੇ ਰਿਹਾ।
ਮੋਹਿਤ ਸਰ,
ਐਕਸੈਸ ਮਿਲਿਆ ਹੈ ਗੱਲ ਕਰ
ਬਿਲਕੁਲ ਮੈਨੂੰ ਐਕਸੈਸ ਮਿਲਿਆ, ਮੈਂ 10 ਮਿੰਟ ਪਹਿਲੇ ਕੋਰਟ 'ਚ ਗੱਲ ਕੀਤੀ ਹੈ, ਮੈਂ ਫੇਰ ਹੀ ਗੱਲ ਕਰ ਰਿਹਾ ਸਰ। ਮੈਂ ਕੋਰਟ 'ਚ ਵੀ ਜੋ ਆਰਗਿਊ ਕੀਤਾ ਸਰ, ਉਹਨਾਂ ਨਾਲ ਗੱਲ ਕਰਕੇ ਜਸਬੀਰ ਸਿੰਘ ਨਾਲ ਫੇਰ ਆਰਗਿਊ ਕੀਤਾ ਜੀ।
ਤੁਹਾਡੇ ਨਾਲ ਗੱਲ ਹੋਈ, ਤੁਹਾਨੂੰ ਕੀ ਕਿਹਾ ਉਹਨਾਂ ਨੇ ਜੀ?
ਮੋਹਿਤ ਸਰ, ਜਿਹੜਾ
10 ਮਿੰਟ ਤੁਸੀਂ ਅਲੱਗ ਤੋਂ ਕੋਰਟ
जसबीर से क्या बातचीत है?
ਸਰ, ਜਿਹੜੀ ਮੈਂ ਗੱਲ ਤੁਹਾਨੂੰ ਦੱਸੀ ਹੈ, ਉਹੀ ਮੈਨੂੰ ਜਸਬੀਰ ਸਿੰਘ ਦੱਸੀ, ਉਹੀ ਮੈਂ ਕੋਰਟ ਦੱਸੀ, ਉਹੀ ਤੁਹਾਨੂੰ ਦੱਸ ਰਿਹਾ।
ਠੀਕ ਹੈ।
ਸਰ, ਨਾਸਿਰ ਢਿੱਲੋਂ ਦਾ ਨਾਂ ਤਾਂ ਇੱਕ ਸਰ ਮੈਂ ਤਾਂ ਸੁਣਿਆ, ਮੈਂ ਤਾਂ ਆਪ ਨਿਊਜ਼ ਸੁਣਿਆ ਨਾਸਿਰ ਢਿੱਲੋਂ ਦਾ, ਨਾ ਤਾਂ ਪੁਲਿਸ ਨੇ ਨਾਸਿਰ ਢਿੱਲੋਂ ਦਾ ਨਾਮ ਲਿਆ ਅੱਜ ਰਿਮਾਂਡ ਵਿੱਚ ਤੇ ਨਾ ਹੀ ਕਿਸੇ ਨੇ ਉਹਨੇ ਨਾਮ ਲਿਆ ਨਾਸਿਰ ਢਿੱਲੋਂ ਦਾ। ਨਾਸਿਰ ਢਿੱਲੋਂ ਦਾ ਮੈਨੂੰ ਨਹੀਂ ਪਤਾ ਕਿਹੜੇ ਨਿਊਜ਼ ਚੈਨਲ ਨੇ ਕਿਹੜੀ ਨਾਸਿਰ ਢਿੱਲੋਂ ਨਿਊਜ਼ ਬਣਾ ਕੇ ਲਾਈ, ਮੈਨੂੰ ਨਹੀਂ ਪਤਾ।
वो फीमेल फ्रेंड की बात कर रहे हो, फीमेल फ्रेंड कौन है सर?
ਨਹੀਂ ਦਿੱਤਾ ਜੀ, ਕੋਈ ਨਹੀਂ। ਦਾਨਿਸ਼ ਤੋਂ ਲੈਪਟਾਪ ਨਹੀਂ ਦਿੱਤਾ ਜੀ। ਉਹਨਾਂ ਦਾ ਲੈਪਟਾਪ ਸਿਰਫ ਜਦ ਅਸੀਂ ਉੱਥੇ ਗਏ ਆ, ਪਾਕਿਸਤਾਨ ਗਏ, ਸਾਡੀ 10 ਮਿੰਟ ਲਈ ਲੈਪਟਾਪ ਲੈਂਦੇ ਸਿਕਿਉਰਿਟੀ ਚੈੱਕ ਵਾਸਤੇ, ਸਿਰਫ ਉੱਥੇ ਗਿਆ ਜੀ। ਅਦਰਵਾਈਜ਼ ਅਸੀਂ ਕਿਤੇ ਕੋਈ ਲੈਪਟਾਪ ਨਹੀਂ ਸਰ, ਉਹ ਸਭ ਉਹ ਕੋਈ ਜ਼ਿਕਰ ਨਹੀਂ ਹੈ ਜੀ, ਉਹ ਸਭ ਝੂਠ ਹੈ ਜੀ।
ਜ਼ਿਕਰ ਕੀਤਾ ਗਿਆ ਜੀ?
और फीमेल फ्रेंड की जो बातचीत की गई है कि फीमेल फ्रेंड की मुलाकात दानिश से करवाई गई है, उसके बारे में?
ਕੋਈ ਲੈਪਟਾਪ ਨਹੀਂ ਦਿੱਤਾ ਦਾਨਿਸ਼ ਨੂੰ ਜੀ।